DENGUE ਦੀ ਰੋਕਥਾਮ ਦੇ ਲਈ ਸਰਕਾਰ ਵੱਲੋਂ ਵਿਸ਼ੇਸ਼ ਮੁਹਿੰਮਾਂ ਚਲਾਈਆਂ ਜਾਂਦੀਆਂ ਨੇ ਹਰ ਸਾਲ। ਇਸ ਵਾਰ ਵੀ ਬਰਸਾਤ ਦੇ ਮੌਸਮ ਨੂੰ ਦੇਖਦੇ ਹੋਏ ਲੋਕਾਂ ਨੂੰ ਜਾਗਰੂਕ ਕਰਨ ਲਈ ਸਿਵਲ ਹਸਪੀਟਲ ਦੇ ਡਾਕਟਰਾਂ ਅਤੇ ਮੁਲਾਜ਼ਮਾਂ ਵੱਲੋਂ ਇੱਕ ਰੈਲੀ ਕੱਢੀ ਗਈ, ਜੋ ਕਿ ਵੱਖ-ਵੱਖ ਇਲਾਕੇ ਦੇ ਭਾਗਾਂ ਵਿੱਚੋਂ ਲੰਘੀ। ਇਸ ਮੌਕੇ ਰੈਲੀ ਵਿੱਚ ਸੰਬੋਧਨ ਕਰਦਿਆਂ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਕਿ DENGUE ਤੋਂ ਕਿਵੇਂ ਬਚਿਆ ਜਾ ਸਕਦਾ ਹੈ, ਕਿਸ ਤਰ੍ਹਾਂ DENGUE ਰੋਕਥਾਮ ਕੀਤੀ ਜਾ ਸਕਦੀ ਹੈ। ਉਹਨਾਂ ਦੱਸਿਆ ਕਿ ਕੂਲਰਾਂ ਵਿੱਚ ਪਾਣੀ ਸਾਫ਼ ਹੋਣਾ ਚਾਹੀਦਾ ਹੈ, ਪਾਣੀ ਨਹੀਂ ਖੜ੍ਹਨਾ ਚਾਹੀਦਾ ਬਰਸਾਤਾਂ ਵਿੱਚ। ਟੋਭਿਆਂ ਵਿੱਚ ਪਾਣੀ ਉੱਪਰ ਡੀਡੀਟੀ ਜਾਂ ਸਫੈਦੀ ਸਿੱਟੀ ਜਾਵੇ ਤਾਂ ਜੋ ਮੱਛਰਾਂ ਦੀ ਭਰਮਾਰ ਨਾ ਹੋ ਸਕੇ, ਜਿਸ ਕਾਰਨ ਮੱਛਰ ਪੈਦਾ ਹੁੰਦੇ ਨੇ ਤੇ ਲੋਕਾਂ ਨੂੰ ਡੰਗ ਮਾਰ ਜਾਂਦੇ ਨੇ, ਜਿਸ ਕਾਰਨ DENGUE ਵੱਧ ਜਾਂਦਾ ਹੈ, ਜਿਸ ਨੂੰ ਲੈ ਕੇ ਸਿਵਲ ਹਸਪੀਟਲ ਵਿੱਚ ਵੀ ਕਈ ਵਾਰਡ ਬਣਾਏ ਗਏ ਹਨ।
DENGUE के उपलक्ष्य में की गई है। DENGUE का सीज़न, जो बरसातें शुरू हो गई हैं, मानसून का सीज़न आ गया है, तो अब जो खड़ा पानी है उसमें मच्छर के लार्वे, DENGUE लार्वा हो जाता है, तो DENGUE की बीमारी का रिस्क बढ़ गया है काफ़ी ज़्यादा। उस चक्कर में हमने उसके अवेयरनेस बनाने के लिए ये रैली की गई है। कोई भी पानी खड़ा होता है वहाँ ध्यान रखें, अपने घर में, अपने आसपास कहीं भी पानी खड़ा है तो उसको साफ़ करें।
और
कूलर वगैरह हर हफ्ते साफ़ करने चाहिए और कोई बुखार वगैरह हो, कोई कांपा चढ़ता है तो उसको फटाफट हॉस्पिटल लेके आएँ ताकि उसका टाइम पे इलाज कर सकें।
ਠੀਕ ਹੈ ਜੀ। ਅੱਛਾ ਸਰ, ਅਗਰ ਕੋਈ ਐਵੇਂ ਕੇਸ ਨਿਕਲ ਜਾਂਦਾ ਤਾਂ ਤੁਹਾਡੇ ਕੋਲ ਕੀ ਪ੍ਰਬੰਧ ਨੇ ਇੱਥੇ ਹਸਪੀਟਲ ਦੇ ਵਿੱਚ?
हमारे पास एक DENGUE वार्ड हमने अलग से बनाया है, उसमें 8 बेड हमारे पास है, उसमें पूरा आइसोलेटेड बना रखा है और DENGUE के टेस्ट वगैरह सब यहाँ पे हॉस्पिटल में फ्री उपलब्ध है।
ਠੀਕ ਹੈ ਜੀ, ਓਕੇ, thank you. ਹਾਂਜੀ ਸਰ, ਅੱਜ ਜਿਹੜੀ ਜੋ ਰੈਲੀ ਕੀਤੀ ਗਈ ਹੈ DENGUE ਦੇ ਸੰਬੰਧ ਵਿੱਚ, ਇਸ ਦਾ ਕੀ ਮਹੱਤਵ ਸੀ ਜੀ? ਮਤਲਬ ਕਿਸ ਚੀਜ਼ ਲਈ ਕੱਢੀ ਗਈ ਹੈ, ਕੀ ਸੰਦੇਸ਼ ਦੇਣਾ ਚਾਹੁੰਦੇ ਸੀ ਜੀ?
ਅੱਜ ਅਸੀਂ DENGUE ਦੀ ਰੈਲੀ ਇਸ ਲਈ ਕੱਢੀ ਸੀ ਤਾਂ ਕਿ ਕੁਰਾਲੀ ਦੇ ਲੋਕਾਂ ਨੂੰ ਜਾਗਰੂਕ ਕਰ ਪਾਈਏ DENGUE ਬੁਖਾਰ ਬਾਰੇ, ਉਹਦੇ ਲੱਛਣਾਂ ਬਾਰੇ ਅਤੇ ਕਿਸ ਤਰ੍ਹਾਂ ਅਸੀਂ ਉਹਨੂੰ ਪ੍ਰੀਵੈਂਟ ਕਰ ਸਕਦੇ ਹਾਂ। DENGUE ਬੁਖਾਰ ਕਾਫੀ ਜਾਨਲੇਵਾ ਬਿਮਾਰੀ ਹੈ ਜੇ ਉਸਦਾ ਚੰਗੀ ਤਰ੍ਹਾਂ ਇਲਾਜ ਨਾ ਕੀਤਾ ਜਾਵੇ। ਉਸ ਬੁਖਾਰ ਦੇ ਲੱਛਣ ਹਨ ਸਰੀਰ 'ਚ ਦਰਦਾਂ ਹੋਣਾ, ਕਾਫੀ ਤੇਜ਼ ਬੁਖਾਰ ਹੋਣਾ, ਸਰੀਰ 'ਤੇ ਦਾਣੇ ਹੋਣੇ, ਲਾਲ ਰੰਗ ਦੇ ਅੱਖਾਂ ਦੇ ਪਿੱਛੇ ਦਰਦ ਹੋਣਾ ਅਤੇ ਮਾਸਪੇਸ਼ੀਆਂ 'ਚ ਕਾਫੀ ਜ਼ਿਆਦਾ ਦਰਦ ਹੋਣਾ। ਇਸ ਦੇ ਬਚਣ ਦੇ ਤਰੀਕੇ ਕਿੱਦਾਂ ਕੀ ਹਨ ਕਿ ਸਾਨੂੰ ਇਸ ਦਾ ਮੱਛਰ ਤੋਂ ਛੁਟਕਾਰਾ ਪਾਉਣਾ ਹੈ ਜੋ ਕਿ ਸਾਫ਼ ਅਤੇ ਖੜ੍ਹੇ ਪਾਣੀ 'ਚ ਹੁੰਦਾ ਹੈ, ਜਿਸ ਲਈ ਸਾਨੂੰ ਕੂਲਰਾਂ 'ਤੇ ਗਮਲਿਆਂ 'ਚ ਖੜ੍ਹੇ ਪਾਣੀ ਤੋਂ ਨਿਜਾਤ ਪਾਉਣੀ ਚਾਹੀਦੀ ਹੈ। ਕੱਪੜੇ ਪੂਰੇ ਸਰੀਰ ਢੱਕਣ ਵਾਲੇ ਪਾਉਣੇ ਚਾਹੀਦੇ ਹਨ ਤਾਂ ਕਿ ਮੱਛਰ ਸਾਨੂੰ ਕੱਟ ਨਾ ਸਕੇ। ਉਸ ਤੋਂ ਇਲਾਵਾ ਮੱਛਰਾਂ ਨੂੰ ਭਜਾਉਣ ਵਾਲੀ ਕਰੀਮਾਂ ਅਤੇ ਤੇਲਾਂ ਦਾ ਯੂਜ਼ ਕਰਨਾ ਚਾਹੀਦਾ ਹੈ। ਛੱਤਾਂ 'ਤੇ ਕੂਲਰ ਜਿਹੜੇ ਪਏ ਹੈ, ਟੈਂਕੀਆਂ ਹਨ, ਉਹਨਾਂ ਨੂੰ ਕਵਰ ਕਰਕੇ ਰੱਖਣਾ ਚਾਹੀਦਾ ਹੈ ਅਤੇ ਹਰ ਫਰਾਈਡੇ ਅਸੀਂ ਇਸ ਲਈ ਡਰਾਈ ਡੇ ਵੀ ਮਨਾਉਂਦੇ ਹਾਂ, ਜਿਸ 'ਚ ਅਸੀਂ ਕੂਲਰ ਵਗੈਰਾ ਸਾਰੇ ਸਾਫ਼ ਕਰਦੇ ਹਾਂ। ਜੇ ਇਨ ਕੇਸ ਕਿਸੇ ਨੂੰ ਫਿਰ ਵੀ DENGUE ਹੋ ਜਾਂਦਾ ਹੈ ਤਾਂ ਸਾਨੂੰ ਬਰੂਫਨ ਜਾਂ ਐਸਪਰੀਨ ਦੀ ਗੋਲੀਆਂ ਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ ਹੈ। ਕਿਸੇ ਵੀ ਝੋਲਾ ਛਾਪ ਡਾਕਟਰ ਕੋਲ ਨਹੀਂ ਜਾਣਾ ਚਾਹੀਦਾ। ਸਾਨੂੰ ਸਿਰਫ ਔਰ ਸਿਰਫ ਪੈਰਾਸੀਟਾਮੋਲ ਦਾ ਹੀ ਉਪਯੋਗ ਕਰਨਾ ਚਾਹੀਦਾ ਹੈ ਅਤੇ ਤਰਲ ਪਦਾਰਥਾਂ ਦਾ ਉਪਯੋਗ ਕਰਨਾ ਚਾਹੀਦਾ ਹੈ। ਫਿਰ ਵੀ ਜੇ ਫਰਕ ਨਾ ਪਏ ਤਾਂ ਸਾਡੇ ਹਸਪਤਾਲ ਵਿੱਚ DENGUE ਲਈ ਇੱਕ ਸਪੈਸ਼ਲ DENGUE ਵਾਰਡ ਹੈ, ਜਿੱਥੇ ਅਸੀਂ ਮਰੀਜ਼ਾਂ ਦਾ ਚੰਗੀ ਤਰ੍ਹਾਂ ਇਲਾਜ ਕਰਦੇ ਹਨ। ਸਾਡੇ ਕੋਲ ਚੰਗੀ ਤਰ੍ਹਾਂ ਉਸ ਦਾ ਇਲਾਜ ਕਰਨ ਲਈ ਡਾਕਟਰ ਵੀ ਮਾਹਿਰ ਹਨ ਅਤੇ ਸਾਡੇ ਕੋਲ ਆ ਕੇ ਦਿਖਾਉਣਾ ਚਾਹੀਦਾ।
ਠੀਕ ਹੈ ਸਰ, thank you ਜੀ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅਤੇ ਅੱਜ ਜਿਹੜਾ ਆਪਾਂ DENGUE ਦੇ ਉਪਲਕਸ਼ ਵਿੱਚ ਰੈਲੀ ਕੱਢੀ ਸੀ, ਉਹਦਾ ਲੋਕਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜੀ?
ਜੀ, ਸਾਡੇ ਵੱਲੋਂ ਸੰਦੇਸ਼ ਇਹੀ ਹੈ ਕਿ ਪੂਰੀ ਬਾਹਾਂ ਦੇ ਕੱਪੜੇ ਪਾ ਕੇ ਰੱਖੋ ਅਤੇ ਕੋਈ ਵੀ ਪਾਣੀ ਜਿੱਥੇ ਖੜ੍ਹਾ ਲੱਗਦਾ ਹੈ, ਜਿਵੇਂ ਕਿ ਤੁਹਾਡੇ ਘਰ ਵਿੱਚ ਕੂਲਰ ਵਗੈਰਾ ਹਨ, ਜਿੱਥੇ ਪਾਣੀ ਖੜ੍ਹਾ ਰਹਿੰਦਾ ਹੈ, ਉਹਨੂੰ ਹਰ ਸ਼ੁੱਕਰਵਾਰ ਦੇ ਦਿਨ ਸਫਾਈ ਕਰਕੇ ਰੱਖੋ।
ਤੇ ਇਸ ਤੋਂ ਇਲਾਵਾ ਜੇ ਤੁਹਾਨੂੰ ਕਿਸੇ ਨੂੰ ਬੁਖਾਰ ਲੱਗਦਾ ਹੈ ਤੇ ਸਾਡਾ ਹਸਪਤਾਲ 24 ਘੰਟੇ ਐਮਰਜੈਂਸੀ ਖੁੱਲ੍ਹੀ ਹੈ। ਸਵੇਰੇ ਮਾਹਰ ਡਾਕਟਰ ਵੀ ਬੈਠਦੇ ਹਨ ਤੇ ਆ ਕੇ ਇਹਦਾ ਕੀ ਕਹਿੰਦੇ ਆ ਇਲਾਜ ਕਰਵਾਇਆ ਜਾਵੇ। ਤੇ ਆਪਣੇ ਕੋਲ ਸਾਰੀ ਫੈਸਿਲਿਟੀ ਅਵੇਲੇਬਲ ਹੈ। ਬਾਕੀ ਆਪਾਂ ਟੀਮਾਂ ਵੀ ਇੱਥੇ ਨਿਯੁਕਤ ਕੀਤੀਆਂ ਹੋਈਆਂ ਨੇ, ਜਿਹੜਾ ਕਿ ਸਮੇਂ-ਸਮੇਂ ਸਿਰ ਚੈਕਿੰਗ ਕਰਦੀਆਂ ਰਹਿਣਗੀਆਂ। ਠੀਕ ਹੈ ਜੀ। ਬਾਕੀ ਸਰਕਾਰ ਵੱਲੋਂ ਸਾਨੂੰ ਐਕਸਟਰਾ ਬੰਦੇ ਵੀ ਦਿੱਤੇ ਗਏ ਹਨ, ਜਿਹੜੇ ਕਿ ਨਾਲ ਹੱਥ ਦੇ ਨਾਲ ਹੱਥ ਵਟਾਉਂਦੇ ਨੇ ਤੇ ਇਹ ਕੰਮ ਨੂੰ ਹੋਰ ਸੁਚੱਜਾ ਕਰਨ ਵਾਸਤੇ ਸਾਡੀ ਮਦਦ ਕਰਦੇ ਨੇ।
ਤੇ ਸਰ, ਲੋਕਾਂ ਨੂੰ ਹੋਰ ਕੀ ਸੰਦੇਸ਼ ਦੇਣਾ ਚਾਹੋਗੇ? ਮੰਨ ਕੇ ਚਲੋ ਕਿਸੇ ਨੂੰ ਬੁਖਾਰ ਹੁੰਦਾ ਹੈ ਤਾਂ ਤੁਹਾਡੇ ਕੋਲ ਇੱਥੇ ਕੀ ਪ੍ਰਬੰਧ ਨੇ?
ਦੇਖੋ ਜੀ, ਆਪਣੇ ਕੋਲ ਨਾ DENGUE ਦੀ ਸੈਪਰੇਟ ਵਾਰਡ ਬਣਾਈ ਗਈ ਹੈ। ਉਹਦੇ ਵਿੱਚ ਸਾਰਾ ਹੀ DENGUE ਦੇ ਰਿਗਾਰਡਿੰਗ ਸਾਰੀਆਂ ਫੈਸਿਲਿਟੀਆਂ ਸਰਕਾਰ ਵੱਲੋਂ ਮਾਨਯੋਗ ਸਿਵਲ ਸਰਜਨ ਸਾਹਿਬ ਦੇ ਕਹਿਣ ਮੁਤਾਬਕ ਸਾਰੀਆਂ ਅਰੇਂਜਮੈਂਟ ਕੀਤੇ ਗਏ ਹਨ। ਇਹਨਾਂ ਦੇ ਵਿੱਚ ਜੇ ਕਿਸੇ ਨੂੰ ਵੀ ਬੁਖਾਰ ਆਉਂਦਾ ਹੈ, ਉਹ ਇਮੀਡੀਏਟ ਆ ਕੇ ਆਪਣੇ ਖੂਨ ਦੀ ਜਾਂਚਾਂ, ਜਿਹੜੀਆਂ ਕਿ ਟੋਟਲ ਫ੍ਰੀ ਹੁੰਦੀਆਂ ਨੇ, ਉਹ ਕਰਵਾਵੇ। ਉਹਦੇ ਵਿੱਚ ਸਾਨੂੰ ਇਹ ਵੀ ਪਤਾ ਚੱਲ ਜਾਏਗਾ ਕਿ ਹਾਂ ਵੀ ਬੰਦੇ ਨੂੰ DENGUE ਵਗੈਰਾ ਹੈ ਕਿ ਨਹੀਂ ਹੈ, ਤਾਂ ਕਿ ਇਸ ਬਿਮਾਰੀ ਦਾ ਟਾਈਮ ਸਿਰ ਇਲਾਜ ਕੀਤਾ ਜਾ ਸਕੇ।
Jagbani ਟੀਵੀ ਲਈ ਮੈਂ ਹਰੀਸ਼ ਬਠਲਾ, ਕੁਰਾਲੀ।